ਇਹ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਜਾਨ ਤੋਂ ਮਾਰਨ ਲਈ ਧੀਰਮਲ ਦੇ ਕਹਿਣ ਤੇ ਉਹਨਾਂ ਦੇ ਉੱਪਰ ਮਸੰਦਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ। ਇਹ ਉਹ ਮਹਾਨ ਅਤੇ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੇ ਵੰਸ਼ ਭਾਈ ਗੁਰਦਿੱਤਾ ਜੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰਗੱਦੀ ਦਾ ਤਿਲਕ ਲਗਾਇਆ ਗਿਆ ਸੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਛੱਬੀ ਸਾਲ ਨੌਂ ਮਹੀਨੇ ਅਤੇ ਤੇਰਾਂ ਦਿਨ ਇੱਕ ਭੋਰੇ ਦੇ ਵਿੱਚ ਭਗਤੀ ਕੀਤੀ ਸੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਸਮੁੰਦਰੀ ਤੂਫਾਨ ਦੇ ਵਿੱਚੋਂ ਡੁੱਬਦਾ ਹੋਇਆ ਬੇੜਾ ਪਾਰ ਲਗਾਇਆ ਸੀ।
ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਬਾਬਾ ਬਕਾਲਾ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਗੁਰੂ ਲਾਧੋ ਰੇ ਗੁਰੂ ਲਾਧੋ ਰੇ ਸ਼ਬਦ ਆਪਾਂ ਸਾਰਿਆਂ ਨੇ ਸੁਣਿਆ ਹੀ ਹੋਏਗਾ ਤੇ ਇਹ ਸ਼ਬਦ ਇੱਕ ਬਹੁਤ ਹੀ ਵੱਡੇ ਸਿੱਖ ਸ਼ਰਧਾਲੂ ਨੇ ਕਿਹਾ ਸੀ, ਭਾਈ ਮੱਖਣ ਸ਼ਾਹ ਲੁਬਾਣਾ ਜੀ, ਜਿਹੜੇ ਕਿ ਗੁਰੂ ਘਰ ਦੇ ਬਹੁਤ ਵੱਡੇ ਸੇਵਕ ਰਹੇ ਨੇ। ਉਹਨਾਂ ਦਾ ਇਤਿਹਾਸ ਬਾਬਾ ਬਕਾਲਾ ਸਾਹਿਬ ਦੇ ਨਾਲ ਕਿਸ ਤਰ੍ਹਾਂ ਜੁੜਦਾ ਹੈ, ਕਿਸ ਤਰ੍ਹਾਂ ਉਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਏ, ਸਾਰਾ ਇਤਿਹਾਸ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਅੱਜ ਆਪਾਂ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੇ, ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ ਸੀ। ਉਸੇ ਉਸ ਸਥਾਨ ਦਾ ਇਤਿਹਾਸ ਅਸੀਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜਾ ਰਹੇ ਹਾਂ ਤੇ ਬਾਬਾ ਬਕਾਲਾ ਸਾਹਿਬ ਪਹੁੰਚ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਆਪ ਜੀ ਨੂੰ ਜਾਣੂ ਕਰਵਾਉਂਦੇ ਹਾਂ। ਤੇ ਆਓ ਚੱਲਦੇ ਹਾਂ ਜੀ ਬਾਬਾ ਬਕਾਲਾ ਸਾਹਿਬ ਵੱਲ ਨੂੰ। ਤੇ ਆਪਾਂ ਸੁਲਤਾਨਪੁਰ ਲੋਧੀ ਤੋਂ ਚੱਲੇ ਸੀਗੇ ਹਨਾ, ਤੇ ਆਪਾਂ ਕਿਹੜਾ ਵਾਇਆ ਜਾਣਾ, ਵਾਇਆ ਕਿਹੜਾ ਜਾਣਾ ਆਪਾਂ?
ਸੁਲਤਾਨਪੁਰ ਲੋਧੀ ਤੋਂ। ਵਾਇਆ ਆਪਾਂ ਜਾਣਾ ਵਾ, ਆਪਾਂ ਆਏ ਸੁਲਤਾਨਪੁਰ ਲੋਧੀ ਤੋਂ, ਫਿਰ ਗੋਇੰਦਵਾਲ ਸਾਹਿਬ, ਫਿਰ ਖਡੂਰ ਸਾਹਿਬ, ਫਿਰ ਹੁਣ ਬਾਬਾ ਬਕਾਲਾ ਜੀ ਜਾਵਾਂਗੇ।
ਹਾਂਜੀ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਫਿਰ ਬਾਬਾ ਬਕਾਲਾ ਸਾਹਿਬ। ਠੀਕ ਹੈ, ਤੇ ਇਹ ਸਾਡਾ ਜਿਹੜਾ ਰੂਟ ਰਹਿਣ ਵਾਲਾ ਆ ਤੇ ਇਸ ਰਸਤੇ ਥਾਣੀ ਅਸੀਂ ਬਾਬਾ ਬਕਾਲਾ ਸਾਹਿਬ ਪਹੁੰਚਾਂਗੇ। ਤੇ ਆਓ ਚੱਲਦੇ ਹਾਂ ਫਿਰ ਬਾਬਾ ਬਕਾਲਾ ਸਾਹਿਬ ਵੱਲ ਨੂੰ ਤੇ ਉੱਥੇ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਬਾਬਾ ਬਕਾਲਾ ਸਾਹਿਬ ਦੇ।
ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬਾ ਬਕਾਲਾ, ਇਹ ਉਹ ਮਹਾਨ ਅਤੇ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੇ ਵੰਸ਼ ਭਾਈ ਗੁਰਦਿੱਤਾ ਜੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰਗੱਦੀ ਦਾ ਤਿਲਕ ਲਗਾਇਆ ਗਿਆ ਸੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਛੱਬੀ ਸਾਲ ਨੌਂ ਮਹੀਨੇ ਅਤੇ ਤੇਰਾਂ ਦਿਨ ਇੱਕ ਭੋਰੇ ਦੇ ਵਿੱਚ ਭਗਤੀ ਕੀਤੀ ਸੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਸਮੁੰਦਰੀ ਤੂਫਾਨ ਦੇ ਵਿੱਚੋਂ ਡੁੱਬਦਾ ਹੋਇਆ ਬੇੜਾ ਪਾਰ ਲਗਾਇਆ ਸੀ। ਇਹ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਜਾਨ ਤੋਂ ਮਾਰਨ ਲਈ ਧੀਰਮਲ ਦੇ ਕਹਿਣ ਤੇ ਉਹਨਾਂ ਦੇ ਉੱਪਰ ਮਸੰਦਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ ਸੀ। ਆਓ ਦਰਸ਼ਨ ਕਰਦੇ ਹਾਂ ਇਹਨਾਂ ਅਸਥਾਨਾਂ ਦੇ ਅਤੇ ਨਾਲ ਦੀ ਨਾਲ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ, ਇਹਨਾਂ ਅਸਥਾਨਾਂ ਦਾ ਇਤਿਹਾਸ ਦੱਸਦੇ ਰਵਾਂਗੇ। ਬਾਬਾ ਬਕਾਲਾ ਸਾਹਿਬ, ਬਾਬਾ ਬਕਾਲਾ ਨਾਮ ਉਸ ਟਾਈਮ ਦੇ ਵਿੱਚ ਇਸ ਪਿੰਡ ਦਾ ਸੀ ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਨਾਲ ਜੁੜਨ ਤੇ ਇਸ ਸਥਾਨ ਦਾ ਜੋ ਨਾਮ ਹੈ ਉਹ ਬਾਬਾ ਬਕਾਲਾ ਸਾਹਿਬ ਪੈ ਗਿਆ। ਜਦੋਂ ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਏ ਸਨ, ਕਿਉਂਕਿ ਜਦੋਂ ਦਿੱਲੀ ਦੀ ਸੰਗਤ ਦੇ ਕਹਿਣ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਇੱਕ ਭਿਆਨਕ ਬਿਮਾਰੀ ਹੈ ਜਿਹੜੀ ਦਿੱਲੀ ਦੇ ਵਿੱਚ ਲਗਾਤਾਰ ਫੈਲ ਰਹੀ ਸੀ। ਤਾਂ ਫਿਰ ਜਿਹੜੀ ਤਾਂ ਫਿਰ ਉੱਥੋਂ ਦੀ ਸੰਗਤ ਹੈ ਜਿਹੜੀ ਗੁਰੂ ਹਰਕ੍ਰਿਸ਼ਨ ਜੀ ਕੋਲ ਫਰਿਆਦ ਲੈ ਕੇ ਆਉਂਦੀ ਹੈ ਤੇ ਗੁਰੂ ਹਰਕ੍ਰਿਸ਼ਨ ਜੀ ਸਾਹਿਬ ਉੱਥੇ ਜਾਂਦੇ ਨੇ ਤੇ ਉਹ ਜਿਹੜੀ ਬਿਮਾਰੀ ਉੱਥੇ ਫੈਲੀ ਹੁੰਦੀ ਹੈ, ਉਸ ਬਿਮਾਰੀ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪਣੇ ਉੱਪਰ ਲੈ ਲੈਂਦੇ ਨੇ ਤੇ ਫਿਰ ਉਹ ਹੌਲੀ ਹੌਲੀ ਬਿਮਾਰ ਹੋਣ ਲੱਗ ਜਾਂਦੇ ਨੇ। ਤਾਂ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਿਮਾਰ ਪੈ ਗਏ, ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਉਣ ਵਾਲੇ ਸੀ, ਤਾਂ ਫਿਰ ਜਿੰਨੀ ਵੀ ਸੰਗਤ ਸੀ ਉੱਥੇ ਉੱਥੇ ਸੰਗਤ ਖੜੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੋਲ ਫਰਿਆਦ ਕਰਦੀ ਹੈ ਕਿ ਗੁਰੂ ਸਾਹਿਬ, ਤੁਹਾਡੇ ਜਾਣ ਤੋਂ ਬਾਅਦ ਸਾਡਾ ਅਗਲਾ ਗੁਰੂ ਕੌਣ ਹੋਵੇਗਾ, ਤੁਸੀਂ ਸਾਨੂੰ ਕਿਹਦੇ ਲੜ ਲਾ ਕੇ ਚੱਲੇ ਹੋ? ਤਾਂ ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਚਨ ਕਰਦੇ ਨੇ ਕਿ ਬਾਬਾ ਬਕਾਲੇ ਹੈ, ਅਤੇ ਉਹ ਜੋਤੀ ਜੋਤ ਸਮਾ ਜਾਂਦੇ ਨੇ। ਹੁਣ ਉਸ ਵੇਲੇ ਸੰਗਤ ਲਈ ਇੱਕ ਸਵਾਲ ਬਣ ਗਿਆ ਸੀ ਕਿ ਸਾਡਾ ਅਗਲਾ ਗੁਰੂ ਕੌਣ ਹੋਵੇਗਾ। ਸੰਗਤਾਂ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਸਥਾਨ ਤੇ ਭਜਨ ਬੰਦਗੀ ਕਰ ਰਹੇ ਸੀ ਤੇ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਸਥਾਨ ਤੇ ਬੰਦਗੀ ਦੇ ਵਿੱਚ ਲੀਨ ਸੀਗੇ ਤਾਂ ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਕਹੀ ਹੋਈ ਗੱਲ ਬਾਬਾ ਬਕਾਲੇ ਹੈ ਸਾਰੇ ਪਾਸੇ ਫੈਲ ਚੁੱਕੀ ਸੀ ਤੇ ਇਸ ਗੱਲ ਦਾ ਫਾਇਦਾ ਫਿਰ ਉਸ ਵੇਲੇ ਮਸੰਦਾਂ ਨੇ ਚੁੱਕਿਆ। ਉਹ ਨਕਲੀ ਗੁਰੂ ਬਣ ਬੈਠੇ ਤੇ ਇੱਥੇ ਆਪਣੀਆਂ ਮੰਜੀਆਂ ਲਾ ਕੇ ਬੈਠ ਗਏ ਅਤੇ ਆਪਣੇ ਆਪ ਨੂੰ ਜੋ ਹੈ ਕਿ ਗੁਰੂ ਅਖਵਾਉਣ ਲੱਗ ਗਏ ਕਿ ਮੈਂ ਗੁਰੂ ਹਾਂ, ਮੈਂ ਗੁਰੂ ਹਾਂ। ਇਹ ਜਿਹੜੀਆਂ ਚਰਚਾਵਾਂ ਨੇ ਇਹ ਬਾਬਾ ਬਕਾਲਾ ਸਾਹਿਬ ਦੇ ਵਿੱਚ ਹੋਣ ਲੱਗ ਗਈਆਂ। ਤੇ ਫਿਰ ਇਸ ਸਥਾਨ ਦੇ ਨਾਲ ਜੁੜਦਾ ਏ ਭਾਈ ਮੱਖਣ ਸ਼ਾਹ ਲੁਬਾਣਾ ਦਾ ਇਤਿਹਾਸ। ਭਾਈ ਮੱਖਣ ਸ਼ਾਹ ਲੁਬਾਣਾ ਇੱਕ ਬਹੁਤ ਵੱਡੇ ਵਪਾਰੀ ਸਨ। ਉਹਨਾਂ ਦੇ ਸਮੁੰਦਰੀ ਜਹਾਜ਼ਾਂ ਦੇ ਰਾਹੀਂ ਵਪਾਰ ਚੱਲਦੇ ਸੀ। ਉਹ ਆਪਣੇ ਸ਼ਹਿਰ ਦੇ ਬਹੁਤ ਵੱਡੇ ਵਪਾਰੀ ਸੀਗੇ ਤੇ ਉਹਨਾਂ ਦੇ ਲਾਗੇ ਬੰਨੇ ਦਾ ਕੋਈ ਉਸ ਵੇਲੇ ਵਪਾਰੀ ਵੀ ਨਹੀਂ ਸੀਗਾ ਤੇ ਉਹਨਾਂ ਦੀ ਗੁਰੂ ਘਰ ਦੇ ਵਿੱਚ ਬਹੁਤ ਜ਼ਿਆਦਾ ਸ਼ਰਧਾ ਸੀ। ਉਹ ਸ਼ੁਰੂ ਤੋਂ ਹੀ ਆਪਣੇ ਲਾ ਲਓ ਕਿ ਪੁਰਖਾਂ ਤੋਂ ਹੀ ਗੁਰੂ ਘਰ ਦੀ ਲਗਾਤਾਰ ਸੇਵਾ ਕਰਦੇ ਆ ਰਹੇ ਸਨ ਤੇ ਹੁਣ ਗੁਰੂ ਸਾਹਿਬ ਨੇ ਕਿਤੇ ਨਾ ਕਿਤੇ ਉਹਨਾਂ ਦੀ ਜੋ ਸੇਵਾ ਹੈ ਉਹਦੀ ਵੀ ਪਰਖ ਕਰਨੀ ਸੀ। ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਜੀਵਨ ਨਾਲ ਸੰਬੰਧਿਤ, ਉਹਨਾਂ ਦੀ ਪੀੜ੍ਹੀ ਦੇ ਨਾਲ ਸੰਬੰਧਿਤ ਇੱਕ ਪੂਰੀ ਵੀਡੀਓ ਸਾਡੇ YouTube ਅਤੇ Facebook channel ਤੇ ਅਸੀਂ ਅਪਲੋਡ ਕੀਤੀ ਹੋਈ ਹੈ। ਉੱਥੇ ਜਾ ਕੇ ਤੁਸੀਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਇਤਿਹਾਸ ਬਾਰੇ ਕਿ ਉਹਨਾਂ ਦੀ ਪੀੜ੍ਹੀ ਜੇ ਜੋ ਹੈ ਉਹ ਕਿੱਦਾਂ ਚੱਲੀ, ਉਹ ਗੁਰੂ ਘਰ ਦੇ ਨਾਲ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਹੈ ਸ਼ਰਧਾ ਭਾਵਨਾ ਬਣੀ, ਇਹ ਸਾਰੀ ਵੀਡੀਓ ਤੁਸੀਂ ਉੱਥੇ ਦੇਖ ਸਕਦੇ ਹੋ। ਤੇ ਫਿਰ ਹੁੰਦਾ ਕੀ ਹੈ ਉਸ ਤੋਂ ਬਾਅਦ, ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਆਪਣਾ ਵਪਾਰ ਕਰ ਰਹੇ ਹੁੰਦੇ ਨੇ, ਉਹ ਸਮੁੰਦਰੀ ਜਹਾਜ਼ ਦੇ ਰਾਹੀਂ ਆਪਣੇ ਵਪਾਰ ਤੋਂ ਵਾਪਸ ਆ ਰਹੇ ਹੁੰਦੇ ਨੇ, ਤਾਂ ਉਸ ਵੇਲੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਜਹਾਜ਼ ਜਿਹੜਾ ਹੈ ਉਹ ਸਮੁੰਦਰੀ ਤੂਫਾਨ ਦੇ ਵਿੱਚ ਫਸ ਜਾਂਦਾ ਹੈ, ਜਾਂ ਆਪਾਂ ਕਹਿ ਲਈਏ ਕਿ ਕਿਸੇ ਚੀਜ਼ ਦੇ ਨਾਲ ਅੜ ਕੇ ਜਿਹੜਾ ਹੈ ਜਹਾਜ਼ ਇੱਕ ਜਗ੍ਹਾ ਤੇ ਅਟਕ ਜਾਂਦਾ ਹੈ, ਇੱਕ ਜਗ੍ਹਾ ਤੇ ਰੁਕ ਜਾਂਦਾ ਹੈ। ਹੁਣ ਜਿੰਨੇ ਵੀ ਕਾਰੀਗਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਜਹਾਜ਼ ਤੇ ਉਸ ਵੇਲੇ ਸੀਗੇ, ਉਹਨਾਂ ਨੇ ਆਪਣੀ ਪੂਰੀ ਵਾਹ ਲਾ ਲਈ, ਪਰ ਉਹ ਜਹਾਜ਼ ਨੂੰ ਉੱਥੋਂ ਕੱਢ ਨਾ ਸਕੇ। ਤਾਂ ਸਾਰਿਆਂ ਲਈ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਕਿ ਹੁਣ ਇਹ ਜਹਾਜ਼ ਇੱਥੋਂ ਨਿਕਲੇਗਾ ਕਿੱਦਾਂ, ਕਿਉਂਕਿ ਆਸੇ-ਪਾਸੇ ਸਮੁੰਦਰੀ ਲਹਿਰਾਂ ਜਿਹੜੀਆਂ ਆ ਰਹੀਆਂ ਸੀ, ਸਮੁੰਦਰੀ ਤੂਫਾਨ ਆ ਰਿਹਾ ਸੀਗਾ। ਤਾਂ ਫਿਰ ਉਸ ਵੇਲੇ ਭਾਈ ਮੱਖਣ ਸ਼ਾਹ ਲੁਬਾਣਾ ਜੀ, ਜਿਹੜੇ ਕਿ ਗੁਰੂ ਘਰ ਦੇ ਵਿੱਚ ਬਹੁਤ ਜ਼ਿਆਦਾ ਸ਼ਰਧਾ ਰੱਖਦੇ ਸੀ, ਤਾਂ ਉਹ ਉਸ ਵੇਲੇ ਅਰਦਾਸ ਕਰਦੇ ਨੇ ਕਿ ਹੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਇਸ ਵੇਲੇ ਤੁਹਾਡੀ ਜਿਹੜੀ ਜੋਤ ਹੈ ਉਸ 'ਤੇ ਜੋ ਵੀ ਗੁਰੂ ਸਾਹਿਬ ਬਿਰਾਜਮਾਨ ਨੇ, ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹਾਂ ਕਿ ਮੇਰਾ ਜਿਹੜਾ ਜਹਾਜ਼ ਹੈ ਉਹ ਇੱਥੋਂ ਨਿਕਲ ਜਾਵੇ। ਇੱਥੋਂ ਨਿਕਲਣ ਤੋਂ ਬਾਅਦ ਮੈਂ ਪੰਜ ਸੌ ਮੋਹਰਾਂ ਆਪ ਜੀ ਦੇ ਚਰਨਾਂ ਦੇ ਵਿੱਚ ਸੋਨੇ ਦੀਆਂ ਚੜਾਵਾਂਗਾ। ਤੇ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਇੱਕ ਕੋਨੇ ਦੇ ਵਿੱਚ ਬੈਠ ਕੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੰਦੇ ਨੇ। ਹੁਣ ਗੱਲ ਇਕੱਲੀ ਸੋਨੇ ਦੀਆਂ ਮੋਹਰਾਂ ਦੀ ਨਹੀਂ ਹੈ, ਗੱਲ ਹੈ ਸ਼ਰਧਾ ਦੀ, ਕਿ ਉਹਨਾਂ ਦੀ ਸ਼ਰਧਾ ਜਿਹੜੀ ਹੈ ਉਹ ਗੁਰੂ ਘਰ ਦੇ ਵਿੱਚ ਕਿੰਨੀ ਕੁ ਜ਼ਿਆਦਾ ਸੀ। ਉਹਨਾਂ ਨੇ ਅਰਦਾਸ ਬੇਨਤੀ ਕੀਤੀ ਤੇ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋਣ ਤੋਂ ਬਾਅਦ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਜਿਹੜਾ ਜਹਾਜ਼ ਹੈ, ਜਿਹੜਾ ਬੇੜਾ ਹੈ, ਉਹ ਸਮੁੰਦਰੀ ਤੂਫਾਨ ਦੇ ਵਿੱਚੋਂ ਨਿਕਲ ਕੇ ਅਗਾਂਹ ਤੁਰ ਪੈਂਦਾ ਹੈ। ਤਾਂ ਉਸ ਵੇਲੇ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਜਿਹੜਾ ਜਹਾਜ਼ ਹੈ ਉਹ ਸਹੀ ਸਲਾਮਤ ਕਿਨਾਰੇ 'ਤੇ ਪਹੁੰਚ ਜਾਂਦਾ ਹੈ। ਹੁਣ ਜਿਹੜੀ ਗੱਲ ਹੈ ਕਿ ਬਾਬਾ ਬਕਾਲੇ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਕਹੀ ਹੋਈ ਗੱਲ ਬਾਬਾ ਬਕਾਲੇ ਹੈ, ਉਹ ਸਾਰੇ ਪਾਸੇ ਫੈਲ ਚੁੱਕੀ ਸੀ। ਤਾਂ ਇਹ ਗੱਲ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੂੰ ਵੀ ਪਤਾ ਲੱਗੀ ਕਿ ਜੋ ਅਗਲਾ ਗੁਰੂ ਹੈ ਉਹ ਬਕਾਲੇ ਦੇ ਵਿੱਚ ਹੈ। ਤਾਂ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਆਪਣੀ ਜਿਹੜੀ ਭੇਟਾ ਹੈ ਉਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਕਿਉਂਕਿ ਉਹਨਾਂ ਨੇ ਪੰਜ ਸੌ ਮੋਹਰਾਂ ਸੁੱਖੀਆਂ ਸੀ ਕਿ ਜਦੋਂ ਮੇਰਾ ਜਿਹੜਾ ਜਹਾਜ਼ ਹੈ ਉਹ ਇਸ ਤੂਫਾਨ ਦੇ ਵਿੱਚੋਂ ਨਿਕਲ ਜਾਏਗਾ ਤਾਂ ਮੈਂ ਪੰਜ ਸੌ ਮੋਹਰਾਂ ਸੋਨੇ ਦੀਆਂ ਚੜਾਵਾਂਗਾ। ਤਾਂ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਆਪਣੀ ਜਿਹੜੀ ਭੇਟਾ ਹੈ ਉਹ ਲੈ ਕੇ ਬਕਾਲੇ ਦੇ ਵਿੱਚ ਪਹੁੰਚਦੇ ਨੇ। ਤਾਂ ਫਿਰ ਜਦੋਂ ਉਹ ਦੇਖਦੇ ਨੇ ਕਿ ਬਾਬੇ ਬਕਾਲੇ ਦੇ ਵਿੱਚ ਤਾਂ ਜਿਹੜੇ ਪਖੰਡੀ ਗੁਰੂ ਬਣੇ ਬੈਠੇ ਨੇ, ਕਿੰਨੀਆਂ ਹੀ ਮੰਜੀਆਂ ਲਾ ਕੇ ਬੈਠੇ ਨੇ ਕਿ ਮੈਂ ਗੁਰੂ ਹਾਂ, ਮੈਂ ਗੁਰੂ ਹਾਂ। ਤਾਂ ਉਸ ਵੇਲੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਆਪਾਂ ਕਹਿ ਸਕਦੇ ਕਿ ਇੱਕ ਇਮਤਿਹਾਨ ਸ਼ੁਰੂ ਹੁੰਦਾ ਹੈ ਕਿ ਮੈਂ ਇਹਨਾਂ 'ਚੋਂ ਅਸਲੀ ਗੁਰੂ ਕਿੱਦਾਂ ਲੱਭਾਂ। ਤਾਂ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਮਨ ਹੀ ਮਨ ਦੇ ਵਿੱਚ ਸੋਚਦੇ ਨੇ, ਜਿਹੜਾ ਜਿਹੜਾ ਵੀ ਅਸਲੀ ਗੁਰੂ ਹੋਏਗਾ ਉਹ ਆਪਣੇ ਆਪ ਹੀ ਮੇਰੇ ਕੋਲ ਜੋ ਹੈ ਵੀ ਮੈਂ ਪੰਜ ਸੌ ਮੋਹਰਾਂ ਸੁੱਖੀਆਂ ਸੀ, ਆਪਣੇ ਆਪ ਹੀ ਮੈਨੂੰ ਕਹਿ ਦੇਵੇਗਾ ਕਿ ਸਿੱਖਾ ਤੂੰ ਤਾਂ ਪੰਜ ਸੌ ਮੋਹਰਾਂ ਸੁੱਖੀਆਂ ਸੀ। ਅਤੇ ਉਹ ਪੰਜ ਪੰਜ ਮੋਹਰਾਂ ਹਰ ਇੱਕ ਸਾਧੂ ਅੱਗੇ, ਹਰ ਇੱਕ ਸੰਤ ਅੱਗੇ ਜਾਂ ਹਰ ਇੱਕ ਜੋ ਗੁਰੂ ਬਣਿਆ ਬੈਠਾ ਸੀ ਉਹਦੇ ਅੱਗੇ ਪੰਜ ਪੰਜ ਮੋਹਰਾਂ ਦਾ ਮੱਥਾ ਟੇਕਣ ਲੱਗ ਜਾਂਦੇ ਨੇ। ਹੁਣ ਜਿਹੜੇ ਨਕਲੀ ਗੁਰੂ ਬਣੇ ਬੈਠੇ ਸੀ ਉਹ ਪੰਜ ਪੰਜ ਮੋਹਰਾਂ ਦੇਖ ਕੇ ਖੁਸ਼ ਹੋਈ ਜਾ ਰਹੇ ਨੇ ਕਿ ਸਾਨੂੰ ਪੰਜ ਪੰਜ ਸੋਨੇ ਦੀਆਂ ਮੋਹਰਾਂ ਮਿਲ ਰਹੀਆਂ ਨੇ, ਪਰ ਇਹ ਗੱਲ ਕੋਈ ਨਹੀਂ ਕਹਿ ਰਿਹਾ ਕਿ ਤੂੰ ਤਾਂ ਸਿੰਘਾ ਪੰਜ ਸੌ ਮੋਹਰਾਂ ਸੁੱਖੀਆਂ ਸੀ, ਤੂੰ ਪੰਜ ਪੰਜ ਕਿੱਦਾਂ ਦੇ ਰਿਹਾ। ਤਾਂ ਫਿਰ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਉਹਨਾਂ ਸਾਰੇ ਪਖੰਡੀ ਗੁਰੂਆਂ ਨੂੰ ਪੰਜ ਪੰਜ ਮੋਹਰਾਂ ਸੋਨੇ ਦੀਆਂ ਚੜ੍ਹਾ ਦਿੰਦੇ ਨੇ, ਤਾਂ ਫਿਰ ਕੋਈ ਵੀ ਜਿਹੜਾ ਹੈ ਉਹ ਬੋਲਦਾ ਨਹੀਂ। ਤਾਂ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਉੱਥੇ ਪਿੰਡ ਦੇ ਵਿੱਚ ਪੁੱਛਦੇ ਨੇ ਕਿ ਕੋਈ ਹੋਰ ਵੀ ਫਕੀਰ ਸਾਧੂ ਸੰਤ ਇੱਥੇ ਹੈਗਾ ਆ? ਤਾਂ ਫਿਰ ਪਿੰਡ ਵਾਲੇ ਦੱਸਦੇ ਨੇ ਕਿ ਇੱਥੇ ਇੱਕ ਭੋਰਾ ਬਣਿਆ ਹੋਇਆ ਹੈ।
ਤੇ ਉੱਥੇ ਇੱਕ ਫਕੀਰ ਰਹਿੰਦਾ ਹੈ ਜਿਹਨੂੰ ਤੇਗਾ ਤੇਗਾ ਕਹਿੰਦੇ ਨੇ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜੋ ਨਾਮ ਹੈ ਉਹ ਤੇਗਾ ਸੀ। ਤਾਂ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਇਸ ਸਥਾਨ 'ਤੇ, ਨੌ ਮੰਜ਼ਿਲਾ ਇਮਾਰਤ ਜਿੱਥੇ ਬਣੀ ਹੋਈ ਹੈ, ਇਸ ਸਥਾਨ 'ਤੇ ਆਉਂਦੇ ਨੇ ਤੇ ਉਹ ਇਸ ਸਥਾਨ 'ਤੇ ਆ ਕੇ ਪਹਿਲੀ ਵਾਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਦੇ ਨੇ ਤੇ ਉਹੀ ਫਿਰ ਉਹ ਪੰਜ ਮੋਹਰਾਂ ਇੱਥੇ ਵੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਅੱਗੇ ਮੱਥਾ ਟੇਕਦੇ ਨੇ। ਜਦੋਂ ਉਹ ਪੰਜ ਮੋਹਰਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਮੂਹਰੇ ਮੱਥਾ ਟੇਕਦੇ ਨੇ ਤਾਂ ਫਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਚਨ ਕਰਦੇ ਨੇ, ਉਹ ਆਖਦੇ ਨੇ ਕਿ ਕੀ ਗੱਲ ਸਿੱਖਾ, ਤੂੰ ਤਾਂ ਪੰਜ ਸੌ ਮੋਹਰਾਂ ਦੀ ਗੱਲ ਕੀਤੀ ਸੀ। ਤਾਂ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਚਿਹਰੇ 'ਤੇ ਥੋੜ੍ਹੀ ਜਿਹੀ ਮੁਸਕਰਾਹਟ ਆਉਂਦੀ ਹੈ, ਪਰ ਉਹ ਫਿਰ ਵੀ ਇਹ ਗੱਲ 'ਤੇ ਯਕੀਨ ਨਹੀਂ ਕਰਦੇ ਕਿ ਇਹੀ ਜੋ ਹੈ ਗੁਰੂ ਅਗਲਾ ਗੁਰੂ ਹੈ। ਤਾਂ ਫਿਰ ਉਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣਾ ਜੋ ਮੋਢਾ ਹੈ ਉਹ ਮੋਢਾ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੂੰ ਦਿਖਾਉਂਦੇ ਨੇ ਕਿ ਦੇਖ, ਅਸੀਂ ਆਪਣਾ ਮੋਢਾ ਲਾ ਕੇ ਤੇਰਾ ਜੋ ਬੇੜਾ ਸਮੁੰਦਰ ਦੇ ਵਿੱਚ ਡੁੱਬ ਰਿਹਾ ਸੀ ਉਸ ਬੇੜੇ ਨੂੰ ਅਸੀਂ ਉੱਥੋਂ ਕੱਢਿਆ ਸੀ। ਤਾਂ ਉਸ ਵੇਲੇ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗ ਪੈਂਦੇ ਨੇ। ਤੇ ਸਭ ਤੋਂ ਵੱਡੀ ਗੱਲ ਇਹ ਕਿ ਇੱਕ ਸਿੱਖ ਕਿੰਨੇ ਚਿਰ ਤੋਂ ਗੁਰੂ ਸਾਹਿਬ ਨਾਲ ਮਿਲਾਪ ਕਰਨ ਦੀ ਜਾਂ ਗੁਰੂ ਸਾਹਿਬ ਨੂੰ ਭਾਲ ਕਰ ਰਿਹਾ ਸੀਗਾ ਤੇ ਉਤਸੁਕ ਸੀਗਾ ਉਹਨਾਂ ਨੂੰ ਮਿਲਣ ਵਾਸਤੇ, ਹੈ ਨਾ। ਤੇ ਫਿਰ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੂੰ ਪਤਾ ਲੱਗਦਾ ਕਿ ਇਹੀ ਜੋ ਨੇ ਉਹ ਅਗਲੇ ਗੁਰੂ ਨੇ, ਤਾਂ ਫਿਰ ਉਸ ਵੇਲੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਹਿੰਦਾ ਤੇ ਉਹ ਲਾਗੇ ਇੱਕ ਘਰ ਦੀ ਛੱਤ 'ਤੇ ਚੜ੍ਹ ਜਾਂਦੇ ਨੇ ਤੇ ਆਪਣਾ ਪਰਨਾ, ਜਿਹਨੂੰ ਆਪਾਂ ਅੱਜ ਕੱਲ੍ਹ ਹਜੂਰੀਆ ਕਹਿ ਦਿੰਦੇ ਹਾਂ, ਉਹਨੂੰ ਹਵਾ ਦੇ ਵਿੱਚ ਲਹਿਰਾਉਂਦੇ ਨੇ, ਹਵਾ ਦੇ ਵਿੱਚ ਹਿਲਾਉਂਦੇ ਨੇ ਤੇ ਉੱਚੀ ਉੱਚੀ ਅਲਾਪਦੇ ਨੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਕਿ ਮੈਨੂੰ ਜੋ ਹੈ ਅਗਲਾ ਗੁਰੂ ਜੋ ਹੈ ਉਹ ਲੱਭ ਗਿਆ। ਉਸ ਤੋਂ ਬਾਅਦ ਦਰਬਾਰ ਸਾਹਿਬ ਵਾਲੇ ਸਥਾਨ 'ਤੇ, ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਮੇਨ ਪ੍ਰਕਾਸ਼ ਸਥਾਨ ਹੈ, ਇਸ ਸਥਾਨ ਦੇ ਉੱਪਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਵੰਸ਼ ਵੱਲੋਂ, ਬਾਬਾ ਗੁਰਦਿੱਤਾ ਜੀ ਵੱਲੋਂ ਗੁਰਗੱਦੀ ਦਾ ਤਿਲਕ ਲਗਾਇਆ ਜਾਂਦਾ ਹੈ। ਯਾਨੀ ਕਿ ਇਸ ਸਥਾਨ 'ਤੇ ਗੁਰੂ ਸਾਹਿਬ ਨੂੰ ਗੁਰਗੱਦੀ ਦਾ ਤਿਲਕ ਲਗਾਇਆ ਗਿਆ ਸੀ, ਜੋ ਮੇਨ ਦਰਬਾਰ ਸਥਾਨ, ਜੋ ਜਿੱਥੇ ਮੇਨ ਦਰਬਾਰ ਸਾਹਿਬ ਬਣਿਆ ਹੋਇਆ, ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰਗੱਦੀ ਦਾ ਤਿਲਕ ਲਗਾਇਆ ਗਿਆ ਸੀ। ਫਿਰ ਗੁਰੂ ਸਾਹਿਬ ਸੰਗਤਾਂ ਵਿੱਚ ਵਿਚਰਨ ਲੱਗ ਜਾਂਦੇ ਨੇ, ਸੰਗਤਾਂ ਨੂੰ ਗੁਰਬਾਣੀ ਦਾ ਆਪਾਂ ਕਹਿ ਲਈਏ ਉਪਦੇਸ਼ ਦੇਣ ਲੱਗ ਜਾਂਦੇ ਨੇ, ਸੰਗਤਾਂ ਨੂੰ ਸਿੱਧੇ ਰਾਹ 'ਤੇ ਪਾਉਣ ਲੱਗ ਜਾਂਦੇ ਨੇ। ਤਾਂ ਫਿਰ ਸਾਹਮਣੇ ਹੁਣ ਇਸ ਵੇਲੇ ਤੁਸੀਂ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ ਨਾ, ਇਸ ਸਥਾਨ 'ਤੇ ਬੈਠ ਕੇ ਗੁਰੂ ਸਾਹਿਬ ਨੇ ਦੀਵਾਨ ਸਜਾਇਆ ਹੋਇਆ ਸੀ। ਗੁਰੂ ਸਾਹਿਬ ਨੇ ਇਸ ਸਥਾਨ 'ਤੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ, ਸੰਗਤਾਂ ਨੂੰ ਜੋ ਹੈ ਸਿੱਧੇ ਰਾਹ ਪਾਉਣ ਵਾਸਤੇ ਗੁਰਬਾਣੀ ਦੇ ਉਪਦੇਸ਼ ਦੇ ਰਹੇ ਸਨ। ਤਾਂ ਫਿਰ ਧੀਰਮਲ ਦੇ ਕਹਿਣ 'ਤੇ ਸੀਏ ਮਸੰਦ ਨੇ ਗੁਰੂ ਸਾਹਿਬ ਨੂੰ ਜਾਨ ਤੋਂ ਮਾਰਨ ਵਾਸਤੇ ਉਹਨਾਂ ਦੇ ਉੱਪਰ ਗੋਲੀ ਚਲਾ ਦਿੱਤੀ ਸੀ। ਹੁਣ ਗੁਰੂ ਸਾਹਿਬ ਸਭ ਜਾਣੀ ਜਾਣ ਸੀਗੇ, ਪਰ ਉਹ ਗੋਲੀ ਜਿਹੜੀ ਹੈ ਗੁਰੂ ਸਾਹਿਬ ਦੇ ਲੱਗੀ ਹੀ ਨਹੀਂ। ਉਹ ਗੋਲੀ ਗੁਰੂ ਸਾਹਿਬ ਦੇ ਕੰਨ ਦੇ ਕੋਲ ਦੀ ਹੋ ਕੇ ਮੱਥੇ ਨੂੰ ਛੂੰਹਦੀ ਹੋਈ ਅੱਗੇ ਨਿਕਲ ਜਾਂਦੀ ਹੈ। ਯਾਨੀ ਕਿ ਆਪਾਂ ਜੋ ਸਿਰ ਦੇ ਉੱਪਰ ਦਸਤਾਰ ਬੰਨ੍ਹਦੇ ਹਾਂ, ਉਹਦੇ ਨਾਲ ਦੀ ਹੁੰਦੀ ਹੋਈ ਉਹ ਗੋਲੀ ਜਿਹੜੀ ਹੈ ਉਹ ਅੱਗੇ ਨਿਕਲ ਜਾਂਦੀ ਹੈ। ਇਸ ਸਥਾਨ 'ਤੇ ਗੁਰੂ ਸਾਹਿਬ ਨੂੰ ਜਾਨ ਤੋਂ ਮਾਰਨ ਵਾਸਤੇ ਧੀਰਮਲ ਦੇ ਕਹਿਣ 'ਤੇ ਸੀਏ ਮਸੰਦ ਨੇ ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਕੀਤਾ, ਯਾਨੀ ਕਿ ਉਹਨਾਂ ਦੇ ਉੱਪਰ ਗੋਲੀ ਚਲਾ ਦਿੱਤੀ ਸੀ। ਹੁਣ ਗੁਰੂ ਸਾਹਿਬ ਸਭ ਜਾਣੀ ਜਾਣ ਸੀਗੇ ਤੇ ਇਸ ਸਥਾਨ 'ਤੇ ਹੀ ਜੋ ਗੁਰੂ ਸਾਹਿਬ ਨੂੰ ਜਾਨ ਤੋਂ ਮਾਰਨ ਵਾਸਤੇ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ, ਉਹਨਾਂ ਦੇ ਉੱਪਰ ਗੋਲੀ ਚਲਾਈ ਗਈ ਸੀ। ਤੇ ਇਸੇ ਸਥਾਨ ਦੇ ਕੋਲ ਹੀ ਜਿੱਥੇ ਭੋਰਾ ਸਾਹਿਬ ਬਣਿਆ ਹੋਇਆ ਹੈ, ਨਾਲ ਹੀ ਭੋਰਾ ਸਾਹਿਬ ਹੈ ਤੇ ਭੋਰਾ ਸਾਹਿਬ ਦੇ ਬਿਲਕੁਲ ਨਾਲ ਹੀ ਸ਼ੀਸ਼ ਮਹਿਲ ਸਾਹਿਬ ਵਾਲਾ ਅਸਥਾਨ ਬਣਿਆ ਹੋਇਆ ਹੈ, ਜਿੱਥੇ ਮਾਤਾ ਗੰਗਾ ਜੀ ਆਪਣਾ ਸਰੀਰ ਤਿਆਗ ਗਏ ਸਨ। ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਗੁਰੂ ਕੇ ਮਹਿਲ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਤਨੀ ਸੀਗੇ ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਾਦੀ ਜੀ ਸੀਗੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਸੀਗੇ। ਮਾਤਾ ਗੰਗਾ ਜੀ ਇਸ ਸਥਾਨ 'ਤੇ ਉਹ ਸਰੀਰ ਤਿਆਗ ਜਾਂਦੇ ਨੇ। ਇਸ ਸਥਾਨ 'ਤੇ ਮਾਤਾ ਗੰਗਾ ਜੀ ਜੋਤੀ ਜੋਤ ਸਮਾਏ ਸੀ। ਇਹ ਸੀ ਬਾਬਾ ਬਕਾਲਾ ਸਾਹਿਬ ਜੀ ਦਾ ਪੂਰਾ ਇਤਿਹਾਸ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਬੱਚਿਆਂ ਨੂੰ, ਆਪਣੇ ਸਗੇ ਸੰਬੰਧੀਆਂ ਨੂੰ ਜ਼ਰੂਰ ਦਿਖਾਇਓ, ਕਿਉਂਕਿ ਗੁਰਦੁਆਰਾ ਸਾਹਿਬ ਦਾ ਜੋ ਪੂਰਾ ਇਤਿਹਾਸ ਹੈ ਉਹ ਅਸੀਂ ਤੁਹਾਨੂੰ ਪੂਰਾ ਡਿਟੇਲ ਦੇ ਵਿੱਚ ਕੱਲੀ ਕੱਲੀ ਜਗ੍ਹਾ ਦੇ ਦਰਸ਼ਨ ਕਰਵਾਏ ਨੇ ਕਿ ਕਿਸ ਸਥਾਨ 'ਤੇ ਕਿਹੜੀ ਘਟਨਾ ਵਾਪਰੀ ਹੈ, ਕਿਸ ਸਥਾਨ 'ਤੇ ਗੁਰੂ ਸਾਹਿਬ ਨੇ ਜੋ ਹੈ ਭਗਤੀ ਕੀਤੀ ਹੈ, ਕਿਸ ਸਥਾਨ 'ਤੇ ਗੁਰੂ ਸਾਹਿਬ ਨੂੰ ਜੋ ਗੁਰਗੱਦੀ ਦਾ ਤਿਲਕ ਲਗਾਇਆ ਗਿਆ ਸੀ। ਸੋ ਪੂਰਾ ਇਤਿਹਾਸ ਇਸੇ ਸਥਾਨ ਦਾ ਹੀ ਹੈ ਤੇ ਇਹ ਸਾਰੀ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ Sikh itehass ਦੇ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।